ਬਸ ਮਾਂ, ਗੱਲ ਤਾਂ ਸਾਰੀ ਇੰਨੀ ਕਾ ਵੀ ਤੂੰ ਨਹੀਂ ਸਾਨੂੰ ਕਿਸੇ ਨਾਲ ਵਰਤਨ ਜੋਗਾ ਛੱਡਦੀ ਹੈਗੀ। ਆਪ ਤਾਂ ਤੂੰ ਤੀਜੇ ਦਿਨ ਚੜੀ ਰਹਿਣੀ ਆ, ਕਦੇ ਮਾਸੀ ਕੋਲ, ਕਦੇ ਭੂਆ ਕੋਲ।
ਨਹੀਂ, ਮੈਂ ਤਾਂ ਵਰਤਣਾ ਹੈ, ਮੈਨੂੰ ਤਾਂ ਸਰਦਾ ਨਹੀਂ ਆ। ਤੂੰ ਸਾਂਭ ਲੈ ਅੱਗਾ ਤੱਗਾ ਸਾਰਾ, ਬੋਲਣ ਨੂੰ ਬੀਹਾਂ ਨਾਲ ਦੀਆਂ ਤੂੰ।
ਨਾ ਹੁਣ ਸਾਡੇ ਕਿਹੜਾ ਪੈਰ 'ਚ ਸੰਗਲ ਪਾਏ ਨੇ ਵੀ ਅਸੀਂ ਕਿਸੇ ਨਾਲ ਜਾ ਨਹੀਂ ਸਕਦੇ ਹੈਗੇ? ਸਾਡੇ ਕਿਹੜਾ ਕੋਈ ਰਿਸ਼ਤੇਦਾਰੀ ਨਹੀਂ ਹੈਗੀ? ਸਾਡੇ ਕਿਹੜਾ ਲੜਾਈਆਂ ਚੱਲਦੀਆਂ ਨੇ ਕਿਸੇ ਨਾਲ?
ਨਹੀਂ, ਮੈਂ ਕਿੱਧਰੋਂ ਜੁੱਧ ਲਾਉਣੀ ਆ ਰਿਸ਼ਤੇਦਾਰਾਂ ਨਾਲ? ਵਰਤ ਕੇ ਤਾਂ ਦਿਖਾ, ਵਰਤ ਲੈ ਜਿਹਨਾਂ ਤਾਂ ਵਰਤਣਾ ਹੈਗਾ।
ਜੇ ਤੂੰ ਛੱਡੇਂਗੀ ਤਾਂ ਹੀ ਹੈ ਨਾ। ਸਾਰਾ ਦਿਨ ਤਾਂ ਤੂੰ ਮੈਨੂੰ ਘਰ ਦੇ ਵਿੱਚ ਬੰਨ ਕੇ ਰੱਖਦੀ ਹੈਗੀ, ਕਿਸੇ ਜਾਨ ਪਾਸੇ ਛੱਡਿਆ ਤੂੰ ਮੈਨੂੰ?
ਨਾ ਕੀ ਗੱਲ, ਕਰਦੇ ਕੰਮ ਮੈਂ ਨਹੀਂ ਸੀ ਪਹਿਲਾਂ ਕਰਦੀ, ਜੋ ਤੇਰਾ ਵਿਆਹ ਨਹੀਂ ਸੀ ਹੋਇਆ? ਨਾ ਮੈਂ ਸਾਰੇ ਰਿਸ਼ਤੇਦਾਰੀਆਂ 'ਚ ਜਾਂਦੀ ਸੀ, ਦੁੱਖ ਦੇ ਸੁੱਖ ਦੇ ਸਾਰੇ ਜਾਂਦੀ ਸੀ ਹੈ। ਉਦੋਂ ਕੌਣ ਜਾਂਦਾ ਸੀ? ਹੁਣ ਤੈਨੂੰ ਆ ਵੀ ਮੈਂ ਕੰਮ ਕਰਦੀ ਆ, ਪਤਾ ਨਹੀਂ।
ਮੈਨੂੰ ਲੱਗਦਾ ਨਾ ਮੈਂ ਤੂੰ ਸ਼ੁਰੂ ਤੋਂ ਹੀ ਨਾ ਬਾਹਰ ਰਹਿਣੇ ਹੀ ਗਿੱਜੀ ਹੋਈ ਆ, ਘਰ ਤਾਂ ਤੇਥੋਂ ਬੈਠਿਆ ਨਹੀਂ ਜਾਂਦਾ ਹੈਗਾ। ਮੈਥੋਂ ਨਹੀਂ ਨਿਬੜਦਾ ਹੈਗਾ ਤੁਹਾਡਾ ਇਹ।
ਦੇਖ ਲੈ ਕਿਵੇਂ ਡੰਡਾ ਲੱਗਿਆ, ਲੋਤਰ ਲੋਤਰ ਬੋਲਦੀ ਐ, ਜੀ ਕਰਦਾ ਜ਼ਬਾਨ ਕੱਟਦਾ ਕੈਂਚੀ ਨਾਲ ਤੇਰੀ। ਚੰਬਲੀ ਆ ਕਿੱਥੇ ਹੂੰ।